ਜੀ ਅੱਜ ਅਸੀਂ ਇੱਥੇ ਡਿਸਪੈਚ ਸੈਂਟਰ ਤੇ ਪੰਜਾਬ ਪੁਲਿਸ ਆਈਟੀਬੀਪੀ ਬੀਐਸਐਫ ਤੇ ਪੀਏਪੀ ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਵਾਸਤੇ ਨਾਲ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ ਅਸੀਂ ਪੂਰੀ ਚੋਣ ਵਿਵਸਥਾ ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ 6500 ਮੁਲਾਜ਼ਮ ਲਾ ਰਹੇ ਹੈਗੇ ਉਸ ਤੋਂ ਇਲਾਵਾ ਬਾਕੀ ਸਾਰੇ ਜਿਹੜੀ ਸਾਡੇ ਲੋਅ ਨੋਟਡ ਡਿਊਟੀ ਹੈਗੀ ਨਾਕਾਬੰਦੀਆਂ ਹੈਗੀਆਂ ਔਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ ਇੰਟਰ ਸਟੇਟ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ ਉਹ ਸਾਰੇ ਮਿਲਾ ਕੇ 1300 ਮੁਲਾਜ਼ਮ ਅਸੀਂ 48 ਘੰਟਿਆਂ ਦੇ ਡਿਪਲੋਇਮੈਂਟ ਚ ਡਿਪਲੋਏ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਚ ਤੇ ਜਿਹਦੇ ਵਿੱਚੋਂ 650 ਤੋਂ ਜ਼ਿਆਦਾ ਮੁਲਾਜ਼ਮ ਕੇਵਲ ਚੱਬੇਵਾਲ ਹਲਕੇ ਤੇ ਡਿਪਲੋਏ ਕੀਤੇ ਜਾ ਰਹੇ ਨੇ ਚੋਣ ਪ੍ਰਕਿਰਿਆ ਨੂੰ ਬੜਾ ਟ੍ਰਾਂਸਪਰੈਂਟ ਤਰੀਕੇ ਨਾਲ ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅ ਡਿਪਲॉयਮੈਂਟ ਕੀਤਾ ਗਿਆ ਹੈਗਾ ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬ੍ਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ ਈਵੀਐਮ ਸਿਕਿਉਰਿਟੀ ਬਾਰੇ ਐਟ ది ਸੇਮ ਟਾਈਮ ਜਿਹੜਾ 200 ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉਥੇ ਵੋਟਰ ਨੂੰ ਬਿਨ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬ੍ਰੀਫ ਕੀਤਾ ਗਿਆ ਹੈਗਾ ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਰੀਕੀ ਨਾਲ ਬ੍ਰੀਫ ਕੀਤਾ ਗਿਆ ਹੈਗਾ ਅਸੀਂ ਸਾਰੇ ਕਮਿਟਿਡ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਤੌਰ ਤੋਂ ਇੱਕ ਚੰਗਾ ਸਵੱਚ ਇਲੈਕਸ਼ਨ ਕਰਾਵਾਂਗੇ ਮੇਰੀ ਤੁਹਾਡੇ ਰਾਂਹੀ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਡ ਚੜ ਕੇ ਇਸ ਜਿਹੜੇ ਡੈਮੋਕਰੇਸੀ ਦੇ ਪਰਪ ਤੇ ਸਾਰੇ ਪਾਰਟਿਸਪੇਟ ਕਰਨ ਜਿਹੜੀ ਡੈਮੋਕਰੇਸੀ ਹੈਗੀ ਉਹਨੂੰ ਸਟਰੈਂਥਨ ਕਰਨ ਤੇ ਆਪਣਾ ਹਲਕੇ ਚੱਬੇਵਾਲ ਦੇ ਜਿਹੜੇ ਬਾਈ ਇਲੈਕਸ਼ਨ ਹੈਗੇ ਉੱਚ ਬੜੀ ਤਦਾਦ ਚ ਪਾਰਟਿਸਪੇਟ ਕਰਕੇ ਵੋਟਾਂ ਪਾਉਣ ਸੋ ਥੈਟ ਇੱਕ ਚੰਗਾ ਇਲੈਕਸ਼ਨ ਜਿਹੜਾ ਹੈਗਾ ਟੋਟਲ ਕਿੰਨੇ ਮਲਾਜਮ ਤੇ ਸਪੀਕਰ ਜੀ ਦਾ ਨਾਮ ਜਿਹੜਾ ਪੋਲਿੰਗ ਲੋਕੇਸ਼ਨਾਂ ਹੈਗੀਆਂ ਉਹਨਾਂ ਤੇ ਤੇ ਪਲੱਸ ਪੈਟਰੋਲਿੰਗ ਪਾਰਟੀਆਂ 650 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਲਾ ਰਹੇ ਹਾਂ ਤੇ ਪੂਰੇ ਜ਼ਿਲ੍ਹੇ 'ਚ ਅਸੀਂ 1300 ਤੋਂ ਵੱਧ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ ਜਿਹੜਾ ਕਿ ਡਿਸਟ੍ਰਿਕਟ ਸੀਲਿੰਗ ਇੰਟਰਸਟੇਟਡ ਬਾਰਡਰ ਸੀਲਿੰਗ ਨਾਈਟ ਡੋਮੀਨੇਸ਼ਨ ਪੈਟਰੋਲਿੰਗ ਪਾਰਟੀਆਂ ਉਹ ਸਾਰੀਆਂ ਹੈਗੀਆਂ ਚੱਬੇਵਾਲ ਹਲਕੇ 'ਚ 650 ਤੋਂ ਜ਼ਿਆਦਾ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ ਸਾਡੀ 25 ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਰੇਬਲ ਆਈਡੈਂਟੀਫਾਈ ਕੀਤੀ ਹੋਈ ਹੈਗੀ ਕੰਸਰਨਡ ਐਸ ਡੀ ਐਮ ਵੱਲੋਂ ਤੇ ਕੰਸਰਨਡ ਡੀ ਐਸ ਪੀ ਵੱਲੋਂ ਉੱਥੇ ਜਿਹੜਾ ਹੈਗਾ ਐਸ ਪਰ ਕ੍ਰਾਈਟੇਰੀਆ ਉੱਥੇ ਸੀਏਪੀਐਫ ਦੇ ਜਿਹੜੇ ਮੁਲਾਜ਼ਮ ਆਪਣੇ ਆਈਟੀਬੀਪੀ ਦੇ ਜਾਂ ਬੀਐਸਐਫ ਦੇ ਜਾਂ ਸਟੇਟ ਆਰਮਡ ਪੁਲਿਸ ਫੋਰਸ ਦੇ ਉਹਨਾਂ ਦੇ ਨਾਲ ਤਨਦੀ ਕੀਤੀ ਗਈ ਹੈ। ਪਰ ਲਾਸਟ ਟਾਈਮ ਜਦੋਂ ਪਰਫੈਕਟੀ ਦੀ ਚੋਣਾਂ ਸੀ ਤਾਂ ਪਿੰਡ ਸ਼ਾਪ ਤੋਂ ਦੇਖਦੇ ਪਿੰਡ ਪੂਰਾ ਕੰਪਲੈਕਸ ਪਾਰੀ ਕੱਟ ਕਰ ਦਿੱਤੀ। ਕਈ ਵਾਰ ਲੋਕਾਂ ਨੂੰ ਤਾਂ ਕਹਿ ਹੁੰਦੇ ਕਿ ਇਹਨਾਂ ਨੂੰ ਨੋਟਿਸ ਹੋ ਜਾਂਦੀ ਹੈ ਜਾਂ ਇਹ ਕੰਪਰਸਟੈਂਡ ਹੋ ਜਾਂਦੀ ਹੈ। ਇਹ ਫੇਕ ਕੋਰਸਾਂ ਨੂੰ ਲੈ ਕੇ ਤਾਂ ਉਹਨਾਂ ਲਈ ਵੀ ਕੋਈ ਸਪੈਸ਼ਲ ਕੋਰਸ ਤੇ ਟ੍ਰੇਨਿੰਗ ਕੀ ਗੱਟੇ ਇਸ ਤਰ੍ਹਾਂ ਦੇ ਇਕ ਰਹਿਲਾਸ ਦਾ ਨਹੀਂ ਨਹੀਂ ਸਾਰਾ ਪੀਸਫੁਲ ਰਹੇਗਾ ਜੀ ਪੂਰਾ ਪ੍ਰੋਪਰ ਦੇਖੋ ਹਰ ਹਰ ਇਲੈਕਸ਼ਨ ਦੀ ਅਲੱਗ-ਅਲੱਗ ਸੈਂਸਿਟੀਵਿਟੀ ਹੁੰਦੀ ਹੈਗੀ ਤੇ ਕਿਉਂਕਿ ਜਿਹੜਾ ਹੈਗਾ VOTING ਵਾਸਤੇ ਜਿੱਦਾਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈਗਾ ਜਿਹੜੇ ਵੋਟਰ 6 ਵਜੇ ਤੱਕ ਇਕੱਠੇ ਹੋ ਜਾਣਗੇ ਉਹਨਾਂ ਦੀਆਂ ਵੋਟਾਂ ਪਵਾਈਆਂ ਜਾਣੀਆਂ ਚਾਹ ਜਿੰਨਾ ਮਰਜ਼ੀ ਟਾਈਮ ਲੱਗ ਜਾਏ 6 ਵਜੇ ਤੱਕ ਜਿਹੜੇ ਲਾਈਨ ਅਪ ਰਹਿਣਗੇ ਉਹਦੇ ਬਾਰੇ ਡੀਸੀ ਸਾਹਿਬ ਆਰਡ ਦੱਸ ਦੇਣਗੇ ਤੁਹਾਨੂੰ ਤੇ ਉਸ ਤੋਂ ਬਾਅਦ ਜਿਹੜਾ ਹੈਗਾ EVM ਨੂੰ ਸੁਰੱਖਿਤ ਤੌਰ ਤੇ ਲਿਆ ਕੇ ਤੇ ਫਿਰ 23 ਤਾਰੀਖ ਨੂੰ ਤੇ ਅਕਾਊਂਟਿੰ ਇਸ ਤਰੀਕੇ ਦੀ ਐਪਰੀਹੈਂਸ਼ਨ ਨਹੀਂ ਹੈ ਕਿ ਐਟ ਦੀ ਸੇਮ ਟਾਈਮ ਬਹੁਤ ਹੀ ਸਫੀਸ਼ੀਐਂਟ ਤਦਦ ਚ ਦੋ ਐਸਪੀ ਰੈਂਕ ਦੇ ਅਫਸਰ ਸਾਡੇ ਉਹਨਾਂ ਦੇ ਨਾਲ ਚਾਰ ਡੀਐਸਪੀ ਰੈਂਕ ਦੇ ਅਫਸਰ ਨਾਲ 650 ਤੋਂ ਜ਼ਿਆਦਾ ਮੁਲਾਜ਼ਮ ਇਸ ਚੋਣ ਪ੍ਰਕਿਰਿਆ ਨੂੰ ਹਲਕਾ ਚੱਬੇਵਾਲ ਚ ਜਿਹੜਾ ਹੈਗਾ ਉਹ ਮੁਕੰਮਲ ਕਰਨ ਵਾਸਤੇ ਤਾਇਨਾਤ ਕੀਤੇ ਗਏ ਨੇ ਤੇ ਬੜਾ ਪੀਸਫੁੱਲ ਤੇ ਟ੍ਰਾਂਸਪੇਰੈਂਟ ਪ੍ਰੀ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਏਗਾ ਜੈ ਹਿੰਦ ਜੀ ਮੈਮ ਚੱਬੇਵਾਲ ਦੀ ਜਿੰਮੀ ਚੋਣਾ ਕੱਲ ਹੋਣ ਜਾ ਰਹੀ ਹੈ ਮਿਤੀ 20 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣੀਆਂ ਇਸਦੇ ਲਈ ਅੱਜ ਇੱਥੇ ਮਿਤੀ 19 ਨੂੰ ਅਸੀਂ ਟੀਮ ਸਾਰੀ ਡਿਸਪੈਚ ਕਰ ਰਹੇ ਹਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੀ ਹੀ ਪੈਟਰੋਲਿੰਗ ਪਾਰਟੀਆਂ ਪੁਲਿਸ ਪਾਰਟੀਆਂ ਤੇ ਪੋਲਿੰਗ ਪਾਰਟੀਆਂ ਨੂੰ ਗੂਪਿੰਗ ਦਿੱਤੀ ਜਾ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਮੁਸਤੈਦ ਹੋ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਫੇਅਰ ਐਂਡ ਟ੍ਰਾਂਸਪੇਰੈਂਟ ਇਲੈਕਸ਼ਨਸ ਹੋਣ ਹਲਕਾ ਚੱਬੇਵਾਲ ਦੇ ਵਿੱਚ ਕੁੱਲ 205 ਪੋਲਿੰਗ ਸਟੇਸ਼ਨਸ ਨੇ ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਪੋਲਿੰਗ ਪਾਰਟੀਆਂ ਪੂਰੀ ਕਰਕੇ ਅਸ਼ਟੀਮਾ ਰਮਾਨਾ ਹੋ ਚਾ ਲਿਆ ਜਿਹੜੀ ਕੀ ਰਾਤੀ ਉੱਤਰੀ ਨੈਣਿਆਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਕੱਲ ਵੋਟਾਂ ਪੈਂਦੀਆਂ ਮੈਂ ਹਲਕਾ ਚੱਬੇ ਵਾਲਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੀਆਂ ਕਿ ਅਸੀਂ ਵੱਧ ਤੋਂ ਵੱਧ ਹਿੱਸੇਦਾਰੀ ਪਾਣੀ ਹੈ ਇਨ੍ਹਾਂ ਚੋਣਾਂ ਦੇ ਵਿੱਚ ਤੇ ਅਸੀਂ ਆਪੂ ਵੋਟ ਜ਼ਰੂਰ ਪਾਣੀ ਹੈ ਮਮ ਇਨਕੇ ਸਤੇ ਇਲੈਕਟ੍ਰੀਕ ਮਸ਼ੀਨ ਖਾਪੂ ਹੋਇਆ ਤਾਂ ਟਾਈਮਿੰਗ ਸੇਮ ਰਹੇਗੀ ਜੇ ਉਹਨਾਂ ਨੂੰ ਉਹਨਾਂ ਵੱਧ ਕਰ ਦਿੱਤਾ ਹੈ ਬਿਕੋਸ ਜੀ वोटिंग का टाइम सवेरे सब तो लेके शाम तक छह बजे तक रहेगा छे बजे तक जिने भी वोटर्स आ गए पोलिंग स्टेशन के उ सारे वोट पवाई जाएगी जेकर बाई चांस कितने कोई वोटिंग मशीन डिफेक्ट आ जाता है सब तो पहल तो साड़ी टीम उसे मुश्कै रहेगी बैल्ड इंजीनियर्स भी हैं हल्के दो इंजीनियर्स आए हुए हैं जो कि तुरंत पहुंच के तो ਆ ਮਸ਼ੀਨ ਨੂੰ ਠੀਕ ਕਰ ਦੰਗੇ ਬਾਈ ਚਾਂਸ ਮਸ਼ੀਨ ਰਿਪਲੇਸ ਕਰਨੀ ਪੈਣੀ ਤਾਂ ਸਾਡੀ ਰਿਜ਼ਰਵ ਮਸ਼ੀਨਰੀ ਬਿਸਿਲਿਟੀ ਦੇ ਵਿੱਚ ਸੈਕਟਮ ਅਜਿਸਟ੍ਰੇਟ ਸੇ ਕੋਈ ਹੀ ਰਹਿਣੀ ਆ ਤਾਂ ਮਸ਼ੀਨ ਨੂੰ ਤੁਰੰਤ ਰਿਪਲੇਸ ਕਰ ਦਿੱਤਾ ਜਾਵੇਗਾ ਕਿਸੇ ਕਾਰਨ ਵਸ 6 ਜੂ ਤੱਕ VOTING ਪੂਰੀ ਨਹੀਂ ਹੋ ਪਾਉਂਦੀ ਤਾਂ 6 ਜੂ ਤੱਕ ਜਿੰਨਾ ਵੀ VOTER ਸਾਡੇ ਪੋਲਿੰਗ ਸਟੇਸ਼ਨ ਤੇ ਹੋਏਗਾ ਲਾਈਚ ਲਗਾ ਹੋਏਗਾ ਸਾਰਿਆਂ ਨੂੰ ਹੀ ਟੋਕਨ ਨੰਬਰ ਦੇ ਕੇ ਯਕੀਨੀ ਬਣਾਇਆ ਜਾਏਗਾ ਕਿ ਜਿੰਨੇ ਵੀ VOTER ਆਇਨੇ

ਇਨ ਸਾਰੇ ਨਹੀਂ 26ਵਲ ਹਲਕੇ ਦੇ ਵੋਟਰਸ ਦੇ ਲਈ ਆਪਣੇ ਆਪਣੇ ਪ੍ਰਮਾਈਸਿਸ ਦੇ ਵਿੱਚ ਕੱਲ੍ਹ ਦੇ ਲਈ ਛੁੱਟੀ ਅਨਾਉਂਸ ਕਰ ਦਿੱਤੀ ਹੈ ਤੇ ਕੋਈ ਵੀ ਵੋਟਰ 26ਵਲ ਹਲਕੇ ਦਾ ਭਾਵੇਂ ਉਹ ਕਿਤੇ ਵੀ ਕੰਮ ਕਰਦਾ ਹੋਵੇ ਜਾਂ ਫਿਰ ਉਹ ਕਿਤੇ ਵੀ ਨੌਕਰੀ ਕਰਦਾ ਹੋਵੇ ਕਿਤੇ ਪੜਦਾ ਹੋਵੇ ਬੱਚਾ ਆ ਕੇ ਆਪਣੀ ਵੋਟ ਪਾ ਸਕਦਾ ਹੈ ਉਸ ਕੋਲ ਵੋਟਰ ਆਈਡੀ ਕਾਰਡ ਹੋਵੇ